ਵਜੇ ਪਤਾ ਲੱਗਾ ਵਾ, ਪਰ ਸਵੇਰੇ ਪੰਜ ਵਜੇ ਜਿਹੜੀ ਆ ਐਨਆਈਏ ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈਚਾਰੇ ਚੋਂ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ ਤੇ ਆਹ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮਤਲਬ ਸਾਰੀ ਬਹੁਤ ਵੱਡੇ ਪੱਧਰ ਤੇ ਫੋਲਾ ਫਲਾਈ ਕੀਤੀ ਆ।
ਕੀ ਲੱਗਦਾ ਇਹ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ। ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਉਦੋਂ ਦਾ ਸਰਕਾਰ, ਭਾਰਤ ਤੇ ਪੰਜਾਬ ਸਰਕਾਰ ਜਿਹੜੀ ਹਿੱਲੀ ਹੋਈ ਆ ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫੇਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਕੀ ਬਰਾਮਦ ਕਰਕੇ ਗਏ ਆ ਇੱਥੋਂ?
ਕੁਛ ਵੀ ਬਰਾਮਦ ਨਹੀਂ ਹੋਇਆ। ਇੱਕ ਡੀਵੀਆਰ ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਸ- ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ, ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ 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 ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ ਐਨਆਈਏ, ਕੋਈ ਸੀਬੀਆਈ ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਚੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਬੈਂਸ ਸਾਹਿਬ, ਘਰ ਕੌਣ ਕੌਣ ਸੀਗਾ ਪਿੰਡਰ ਸਾਹਿਬ ਘਰ ਜਿਸ ਟਾਈਮ ਰੇਡ ਪੈਂਦੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੁਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ ਪੰਜ ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ ਆ ਤੇ ਬੜੀ ਹੜਬੜਾਹਟ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚੇ, ਉਹਨਾਂ ਨੂੰ ਉਠਾ ਕੇ ਤੇ ਪੁੱਛਗਿੱਛ ਕਰਕੇ ਤੇ ਉਸ ਵੇਲੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ ਤੇ ਰੇਡ ਲਗਾਤਾਰ ਦੋ ਢਾਈ ਘੰਟੇ ਜਿਹੜੀ ਇਹ ਫੁੱਲ ਫਲਾਈ ਕੀਤੀ ਆ।
ਕੀ ਹੁਣ ਭਾਈ ਪ੍ਰਗਟ ਸਿੰਘ ਜੀ ਕਿੱਥੇ ਹੈ?
ਭਾਈ ਪ੍ਰਗਟ ਸਿੰਘ ਜੀ ਬ- ਰਾਤ ਦੇ ਹੀ ਕਿਤੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸੀ, ਅਜੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ ਤੇ ਜਦੋਂ ਵੀ ਉਹਨਾਂ ਨਾਲ ਸੰਪਰਕ ਹੁੰਦਾ ਵਾ ਇਹ ਤੁਹਾਡੇ ਨਾਲ ਫਿਰ ਜ਼ਰੂਰ ਸਾਂਝਾ ਕਰਦੇ ਹਾਂ।
ਇਹਦੀ ਗ੍ਰਿਫਤਾਰੀ ਤੇ ਨਹੀਂ ਹੋਈ ਅਜੇ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ। ਪੁੱਛਗਿੱਛ ਵਾਸਤੇ ਭੈਣ ਜੀ ਉਹਨਾਂ ਨੂੰ, ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ, ਉਹਨਾਂ ਨੂੰ ਬਿਆਸ ਲੈ ਕੇ ਗਏ ਆ। ਨਾਲ ਭਾਈ ਸੁਖਚੈਨ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ, ਜਿਹੜੇ ਭਾਈ ਪ੍ਰਗ ਅੰਮ੍ਰਿਤਪਾਲ ਸਿੰਘ ਦੇ ਸਗੇ ਚਾਚਾ ਜੀ, ਉਹ ਨਾਲ ਗਏ ਆ। ਅੱਜ ਦੀ ਵਾਰਦਾਤ ਸਾਨੂੰ ਤੇ ਸੱਤ ਵਜੇ ਪਤਾ ਲੱਗਾ ਵਾ, ਪਰ ਸਵੇਰੇ ਪੰਜ ਵਜੇ ਜਿਹੜੀ ਆ ਐਨਆਈਏ ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈਚਾਰੇ ਚੋਂ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ ਤੇ ਆਹ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮਤਲਬ ਸਾਰੀ ਬਹੁਤ ਵੱਡੇ ਪੱਧਰ ਤੇ ਫੋਲਾ ਫਲਾਈ ਕੀਤੀ ਆ।
ਕੀ ਲੱਗਦਾ ਇਹ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ। ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਉਦੋਂ ਦਾ ਸਰਕਾਰ, ਭਾਰਤ ਤੇ ਪੰਜਾਬ ਸਰਕਾਰ ਜਿਹੜੀ ਹਿੱਲੀ ਹੋਈ ਆ ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ, ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫੇਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਕੀ ਬਰਾਮਦ ਕਰਕੇ ਗਏ ਇੱਥੋਂ?
ਕੁਛ ਵੀ ਬਰਾਮਦ ਨਹੀਂ ਹੋਇਆ। ਇੱਕ ਡੀਵੀਆਰ ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਸ- ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ, ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ, ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ ਵੇਚ ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ ਐਨਆਈਏ, ਕੋਈ ਸੀਬੀਆਈ ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਚੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਬੈਂਸ ਸਾਹਿਬ, ਘਰ ਕੌਣ ਕੌਣ ਸੀਗਾ ਭਿੰਡਰ ਸਾਹਿਬ ਘਰ ਜਿਸ ਟਾਈਮ ਰੇਡ ਪੈਂਦੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੋਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ ਪੰਜ ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ ਆ, ਤੇ ਬੜੀ ਹੜਬੜਾਹਟ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚੇ, ਉਹਨਾਂ ਨੂੰ ਉਠਾ ਕੇ ਤੇ ਪੁੱਛਗਿੱਛ ਕਰਕੇ ਤੇ ਉਸ ਵੇਲੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ, ਤੇ ਰੇਡ ਲਗਾਤਾਰ ਦੋ ਢਾਈ ਘੰਟੇ ਜਿਹੜੀ ਇਹ ਫੁੱਲ ਅਪਲਾਈ ਕੀਤੀ ਆ।
ਕੀ ਹੁਣ ਭਾਈ ਪ੍ਰਗਟ ਸਿੰਘ ਜੀ ਕਿੱਥੇ ਹੈ?
ਭਾਈ ਪ੍ਰਗਟ ਸਿੰਘ ਜੀ ਬ- ਰਾਤ ਦੇ ਹੀ ਕਿਤੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸੀ, ਅਜੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ, ਤੇ ਜਦੋਂ ਵੀ ਉਹਨਾਂ ਨਾਲ ਸੰਪਰਕ ਹੁੰਦਾ ਵਾ ਇਹ ਤੁਹਾਡੇ ਨਾਲ ਫਿਰ ਜ਼ਰੂਰ ਸਾਂਝਾ ਕਰਦੇ ਹਾਂ।
ਇਹਦੀ ਗ੍ਰਿਫਤਾਰੀ ਤੇ ਨਹੀਂ ਹੋਈ ਅਜੇ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ। ਪੁੱਛਗਿੱਛ ਵਾਸਤੇ ਭੈਣ ਜੀ ਉਹਨਾਂ ਨੂੰ, ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ, ਉਹਨਾਂ ਨੂੰ ਬਿਆਸ ਲੈ ਕੇ ਗਏ ਆ। ਨਾਲ ਭਾਈ ਸੁਖਚੈਨ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ, ਜਿਹੜੇ ਭਾਈ ਪ੍ਰਗ ਅੰਮ੍ਰਿਤਪਾਲ ਸਿੰਘ ਦੇ ਸਗੇ ਚਾਚਾ ਜੀ, ਉਹ ਨਾਲ ਗਏ ਆ। ਅੱਜ ਦੀ ਵਾਰਦਾਤ ਸਾਨੂੰ ਤੇ ਸੱਤ ਵਜੇ ਪਤਾ ਲੱਗਾ ਵਾ, ਪਰ ਸਵੇਰੇ ਪੰਜ ਵਜੇ ਜਿਹੜੀ ਆ ਐਨਆਈਏ ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈਚਾਰੇ ਚੋਂ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ, ਤੇ ਆ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮਤਲਬ ਸਾਰੀ ਬਹੁਤ ਵੱਡੇ ਪੱਧਰ ਤੇ ਫੋਲਾ ਫਲਾਈ ਕੀਤੀ ਹੈ।
ਕੀ ਲੱਗਦਾ ਇਹ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ। ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਉਦੋਂ ਦਾ ਸਰਕਾਰ, ਭਾਰਤ ਤੇ ਪੰਜਾਬ ਸਰਕਾਰ ਜਿਹੜੀ ਹਿੱਲੀ ਹੋਈ ਆ ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ, ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫੇਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਕੀ ਬਰਾਮਦ ਕਰਕੇ ਗਏ ਇੱਥੋਂ?
ਕੁਝ ਵੀ ਬਰਾਮਦ ਨਹੀਂ ਹੋਇਆ। ਇੱਕ ਡੀਵੀਆਰ ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਸ- ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ, ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ, ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ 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 ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ ਐਨਆਈਏ, ਕੋਈ ਸੀਬੀਆਈ ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਚੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਬੈਂਸ ਸਾਹਿਬ, ਘਰ ਕੌਣ ਕੌਣ ਸੀਗਾ ਪਿੰਡਰ ਸਾਹਿਬ ਘਰ ਜਿਸ ਟਾਈਮ ਰੇਡ ਪੈਂਦੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੁਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ ਪੰਜ ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ ਆ, ਤੇ ਬੜੀ ਹੜਬੜਾਹਟ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚੇ, ਉਹਨਾਂ ਨੂੰ ਉਠਾ ਕੇ ਤੇ ਪੁੱਛਗਿੱਛ ਕਰਕੇ ਤੇ ਉਸ ਵੇਲੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ, ਤੇ ਰੇਡ ਲਗਾਤਾਰ ਦੋ ਢਾਈ ਘੰਟੇ ਜਿਹੜੀ ਹੈ।